PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਪਿੰਡ ਬਖਲੌਰ ਦਾ ਛਿੰਝ ਮੇਲਾ ਦਿਖਾਉਣ ਜਾ ਰਹੇ ਹਾਂ, ਜਿੱਥੇ ਪ੍ਰਬੰਧਕ ਕਮੇਟੀ ਵੱਲੋਂ ਦਰਸ਼ਕਾਂ ਲਈ ਸ਼ਾਨਦਾਰ ਪ੍ਰਬੰਧ ਕੀਤੇ ਗਏ ਅਤੇ ਚੋਟੀ ਦੇ ਪਹਿਲਵਾਨਾਂ ਨੂੰ ਚੋਟੀ ਦੇ ਹੀ ਇਨਾਮ ਦਿੱਤੇ ਗਏ, ਜਿਨ੍ਹਾਂ ਵਿੱਚ ਇੱਕ ਆਲਟੋ ਕਾਰ, ਇੱਕ ਬੁਲਟ ਮੋਟਰਸਾਈਕਲ, ਤਿੰਨ ਸਪਲੈਂਡਰ ਮੋਟਰਸਾਈਕਲ, ਸੱਜਰ ਸੂਈਆਂ ਝੋਟੀਆਂ ਤੋਂ ਇਲਾਵਾ ਸੋਨੇ ਦੀਆਂ ਮੁੰਦੀਆਂ, ਘੜੀਆਂ ਅਤੇ ਨਕਦ ਇਨਾਮ ਸ਼ਾਮਿਲ ਸਨ, ਜਿਸ ਕਰਕੇ ਇਸ ਛਿੰਝ ਨੂੰ ਦੇਖਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਦੂਰੋਂ ਦੂਰੋਂ ਦਰਸ਼ਕ ਪੁੱਜੇ। ਛਿੰਝ ਮੇਲੇ ਵਿੱਚ ਹੋ ਰਹੀਆਂ ਸ਼ਾਨਦਾਰ ਕੁਸ਼ਤੀਆਂ ਅਤੇ ਵਧੀਆ ਪ੍ਰਬੰਧਾਂ ਤੋਂ ਦਰਸ਼ਕ ਪੂਰੇ ਖੁਸ਼ ਹੋ ਕੇ ਇਸ ਛਿੰਝ ਮੇਲੇ ਦਾ ਆਨੰਦ ਮਾਣ ਰਹੇ ਸਨ। ਪ੍ਰਬੰਧਕਾਂ ਵੱਲੋਂ ਦਰਸ਼ਕਾਂ ਦੀਆਂ ਤਾੜੀਆਂ ਅਤੇ ਚੀਕ ਚਿਹਾੜੇ ਵਿੱਚ ਪਟਕੇ ਦੀ ਕੁਸ਼ਤੀ ਮਹਿੰਦਰ ਗਾਇਕਵਾੜ ਮਹਾਰਾਸ਼ਟਰ ਅਤੇ ਪ੍ਰਿਤਪਾਲ ਫਗਵਾੜਾ ਵਿਚਕਾਰ ਸ਼ੁਰੂ ਕਰਵਾਈ ਗਈ। ਕੁਸ਼ਤੀ ਦੇ ਸ਼ੁਰੂ ਹੁੰਦਿਆਂ ਹੀ ਵਿਰੋਧੀ ਪਹਿਲਵਾਨ ਨੇ ਪਹਿਲਵਾਨ ਗਾਇਕਵਾੜ ਤੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ ਅਤੇ ਕਮੇਟੀ ਦੀਆਂ ਹਦਾਇਤਾਂ ਅਤੇ ਕੁਸ਼ਤੀ ਦੇ ਅਨੁਸ਼ਾਸਨ ਤੋਂ ਬਾਹਰ ਹੋ ਗਏ। ਹੌਲੀ-ਹੌਲੀ ਇਹ ਮਾਮਲਾ ਇੱਥੋਂ ਤੱਕ ਵੱਧ ਗਿਆ ਕਿ ਪ੍ਰਬੰਧਕਾਂ ਵੱਲੋਂ ਪਟਕੇ ਦੀ ਕੁਸ਼ਤੀ ਰੱਦ ਕਰਨੀ ਪਈ। ਭਾਵੇਂ ਪਟਕੇ ਦੇ ਪਹਿਲਵਾਨਾਂ ਤੋਂ ਨਿਰਾਸ਼ ਹੋਏ ਦਰਸ਼ਕਾਂ ਨੇ ਇਹਨਾਂ ਦੋਵਾਂ ਪਹਿਲਵਾਨਾਂ ਨੂੰ ਕੋਈ ਵੀ ਇਨਾਮ ਨਾ ਦੇਣ ਲਈ ਪ੍ਰਬੰਧਕਾਂ ਨੂੰ ਕਿਹਾ, ਪਰ ਫਿਰ ਵੀ ਪ੍ਰਬੰਧਕ ਕਮੇਟੀ ਨੇ ਦੋਵਾਂ ਪਹਿਲਵਾਨਾਂ ਨੂੰ 11-11 ਹਜ਼ਾਰ ਰੁਪਏ ਦੇਣ ਦਾ ਫੈਸਲਾ ਕੀਤਾ, ਜਦਕਿ ਇਹ ਕੁਸ਼ਤੀ ਆਲਟੋ ਕਾਰ ਤੇ ਹੋ ਰਹੀ ਸੀ। ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਛਿੰਝ ਕਮੇਟੀਆਂ ਨੂੰ ਅਪੀਲ ਕੀਤੀ ਗਈ ਕਿ ਕੁਸ਼ਤੀ ਦੇ ਅਨੁਸ਼ਾਸਨ ਤੋਂ ਬਾਹਰ ਹੋ ਕੇ ਮੇਲੇ ਦਾ ਮਾਹੌਲ ਖਰਾਬ ਕਰਨ ਵਾਲੇ ਇਨ੍ਹਾਂ ਪਹਿਲਵਾਨਾਂ ਦਾ ਬਾਈਕਾਟ ਕੀਤਾ ਜਾਵੇ। ਇਸ ਮੌਕੇ ਸ਼ਮਸ਼ੇਰ ਸਿੰਘ ਚੇਲਾ, ਮਨੋਹਰ ਸਿੰਘ ਬੱਬੀ ਪ੍ਰਧਾਨ, ਗੁਰਦੀਪ ਸਿੰਘ ਚੇਅਰਮੈਨ, ਬਿਮਲ ਕਿਸ਼ੋਰ ਸਰਪੰਚ, ਮਾਸਟਰ ਮੱਖਣ ਬਖਲੌਰ, ਜੋਗਰਾਜ ਸੁਮਨ, ASI Ram Prakash Chumbar, ASI Mangat Ram Tanda, SI Jaswinder Singh, Hardeep Singh Rana, Subhash Chandra, Sanjeev Kumar, Pannu Ram, Parmesh Kumar, Yudhvir Singh, Sarabjit ਪੰਚ, ਸੰਤੋਖ ਪੰਚ, ਦੇਸਰਾਜ ਪੰਚ, ਰਾਣਾ ਰਮੇਸ਼ ਕੁਮਾਰ, ਕਿਰਨਦੀਪ ਸਿੰਘ, ਅਵਤਾਰ ਤਾਰਾ, ਪਰਮਜੀਤ ਪੁੱਟਾ, ਰਾਣਾ ਸੋਨੀ ਸਿੰਘ, ਰਾਣਾ ਸ਼ੰਭੂ, ਬਿੱਲਾ ਬੱਸੀ, ਭਜਨ USA, Surinder Singh ਤੇ ਲਖਵੀਰ ਸਿੰਘ ਸਾਬਕਾ ਸਰਪੰਚ ਅਤੇ ਹਰਮੇਸ਼ ਚੁੰਬਰ ਵੱਲੋਂ ਆਪੋ ਆਪਣੀਆਂ ਸੇਵਾਵਾਂ ਨਿਭਾਈਆਂ ਗਈਆਂ। ਆਓ ਦੇਖਦੇ ਹਾਂ ਇਸ ਛਿੰਝ ਮੇਲੇ ਦੀਆਂ ਕੁਸ਼ਤੀਆਂ ਅਤੇ ਨਿਰਾਸ਼ ਹੋਈ ਪ੍ਰਬੰਧਕ ਕਮੇਟੀ ਵੱਲੋਂ ਛਿੰਝ ਕਮੇਟੀਆਂ ਨੂੰ ਕੀਤੀ ਗਈ ਅਪੀਲ। ਤੁਸੀਂ ਦੇਖ ਰਹੇ ਹੋ ਛਿੰਝੀ ਲੜੋਆ ਦੀ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਧੰਨਵਾਦ ਹੈ, ਪੂਰੇ ਪੰਜਾਬ ਵਿੱਚ ਹੋਈ ਹੈ। ਕਿਆ ਬਾਤ ਹੈ! ਨਵੀਂ ਉਮਰ ਦਾ ਮੁੰਡਾ, ਵੱਡੀਆਂ ਵਧਾਈਆਂ ਪ੍ਰਿਤਪਾਲ ਫਗਵਾੜੇ ਦਾ।
ਬਹੁਤ ਹੀ ਸਤਿਕਾਰਯੋਗ ਹਰਭਜਨ ਸਿੰਘ ਫਰੌੜ, ਜਿਹੜੇ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪੰਛੀ ਮੇਲੇ ਵਾਸਤੇ 10 ਟਰੱਕ ਜਿਹੜੇ ਅਨਾਜ ਦੇ ਭੇਜਦੇ ਆ, ਹਰਭਜਨ ਸਿੰਘ ਫਰੌੜ ਸਾਹਿਬ ਆਪਣਾ ਸਨਮਾਨ ਲੈਣ। ਉਹਦੇ ਨਾਲ ਹੀ ਜੋ ਸਾਡੇ ਠੇਕੇਦਾਰ ਕਾਲਾ ਜੀ ਮੀਰਪੁਰ ਵਾਲੇ, ਉਹ ਵੀ ਆਓ, ਆਓ ਜੀ। ਆ ਜੋਗਰਾ ਜੀ,
ਬਹੁਤ ਬਹੁਤ ਧੰਨਵਾਦ ਹੈ। ਕੱਲ੍ਹ ਨੂੰ ਭਾਰਤਪੁਰ ਦੀ ਧਰਤੀ ਦੇ ਵਿੱਚ ਵੱਡਾ ਦੰਗਲ ਹੋਣ ਜਾ ਰਿਹਾ ਹੈ। ਇਸੇ ਤਰ੍ਹਾਂ ਕਹਿੰਦੇ 30 ਤਰੀਕ ਢਾਕਣ ਵਾਲੇ ਦੇ ਦੰਗਲ ਦੀ ਗੱਲ ਹੋਣੀ ਹੈ। 1 ਤਰੀਕ ਕਹਿੰਦੇ ਸ਼ਹਬਾਜ਼ਪੁਰ ਦੇ ਦੰਗਲ ਦੀ ਗੱਲ ਹੋਣੀ, ਦੁਨੀਆ ਦੇ ਵੱਡੇ ਨਾਮੀ ਮੱਲ ਘੁੱਟਣੇ ਦੇ। ਇਸੇ ਤਰ੍ਹਾਂ ਕਹਿੰਦੇ ਆਉਣ ਵਾਲੀ 4 ਤਰੀਕ ਐਨ ਮਾਲੋ ਵਾਲੇ ਦੇ ਦੰਗਲ ਦੀ ਗੱਲ ਹੋਣੀ, 5 ਤਰੀਕ ਗੜੀ ਅਜੀਤ ਸਿੰਘ ਦਾ, 6 ਤਰੀਕ ਤਰਖਾਣ ਵਾਲੇ ਦਾ ਛਿੰਝ ਮੇਲਾ ਹੋਣਾ, 8 ਤਰੀਕ ਦਿਲਾਵਰਪੁਰ ਦਾ ਛਿੰਝ ਮੇਲਾ ਹੋਣਾ, 10 ਤਰੀਕ ਕਹਿੰਦੇ ਸ਼ਾਹ ਦੇ ਛਿੰਝ ਮੇਲੇ ਦੀ ਗੱਲ, 11 ਤਰੀਕ ਕਹਿੰਦੇ ਐਨ ਵੱਡੇ ਮਾਣ ਵਾਲੀ ਗੱਲ ਸਾਰਾ ਭੱਟੀਆਂ ਦੀ ਧਰਤੀ ਦੇ ਵਿੱਚ ਹੋਣੀ ਹੈ। ਇਸੇ ਤਰ੍ਹਾਂ 15 ਤਰੀਕ ਰੁੜਕਾ ਖੁਰਦ ਦੇ ਵਿੱਚ ਬਹੁਤ ਵੱਡਾ ਦੰਗਲ ਹੋਣ ਜਾ ਰਿਹਾ।
ਤੇ ਅਭਿਨਾਇਕ ਪ੍ਰਿਤਪਾਲ ਜੀ ਵਿੱਚ ਨੇ ਤੇ ਭਲਵਾਨ ਜੀ ਉਹ।
ਮੈਂ ਧੰਨ ਧੰਨ ਗੁੱਗਾ ਯਾਰ ਤੇ ਸਾਰੀ ਕਮੇਟੀ ਨੂੰ ਬੇਨਤੀ ਹੈ ਵੀ ਆਉਣ, ਆਪਾਂ ਇੱਕ ਕੁਸ਼ਤੀ ਤੁਹਾਡੇ ਕੋਲ ਸ਼ੁਰੂ ਕਰਵਾਉਣੀ ਹੈ। ਸੁਖਚੈਨ ਪਹਿਲਵਾਨ ਜੀ ਹਰਿਆਣਾ ਤੇ ਅਭਿਨਾਇਕ ਪਹਿਲਵਾਨ ਜੀ ਅਖਾੜਾ ਮਾਲੜੀਆਣਾ। ਮੈਂ ਗੁੱਗਾ ਯਾਰ ਵੀ ਸਾਰੀ ਕਮੇਟੀ, ਅਸੀਂ ਭਗਤ ਮੰਡਲੀ ਨੂੰ ਬੇਨਤੀ ਹੈ ਵੀ ਆਉਣ, ਆ ਕੇ ਕੁਸ਼ਤੀ ਨੂੰ ਜਿਹੜੀ ਸ਼ੁਰੂ ਕਰਵਾ ਦਿਓ। ਸਾਡੀ ਸਾਰੀ ਭਗਤ ਮੰਡਲੀ ਬਖਲੌਰ ਦੀ ਜਿਹੜੀ, ਉਹਨਾਂ ਨੂੰ ਬੇਨਤੀ ਹੈ ਵੀ ਆਓ।
ਪੁਰਤਗਾਲ, ਉਹਨਾਂ ਦੇ ਪਰਿਵਾਰ ਮੈਂਬਰ ਨੂੰ ਬੇਨਤੀ ਹੈ, ਪਰਮਜੀਤ ਭੁੱਟਾ ਜੀ, ਉਹ ਵੀ ਆ ਜਾਣ। ਪਰਮਜੀਤ ਮਹਿੰਦੀ ਸਾਹਿਬ, ਲੰਬੜਦਾਰ ਰਾਮਦਾਸ ਜੀ, ਜਿੱਥੇ
ਤੇ ਯੁੱਧਵੀਰ ਰਾਣਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇਹ ਜਿਹੜਾ ਇੱਕ ਝੋਟੀ ਪਲੱਸ ਮੋਟਰਸਾਈਕਲ ਦਿੱਤਾ ਗਿਆ, ਉਹਨਾਂ ਨੂੰ ਬੇਨਤੀ ਹੈ ਵੀ ਇੱਕ ਗੁਪਤ ਝੋਟੀ ਹੈ ਤੇ ਮੋਟਰਸਾਈਕਲ ਯੁੱਧਵੀਰ ਰਾਣਾ ਜੀ ਉਹਨਾਂ ਦੇ ਪਰਿਵਾਰ ਦੇ ਵੱਲੋਂ ਹੈ। ਇਹ ਵੀ ਮੱਲਾਂ ਨੂੰ ਬੇਨਤੀ ਹੈ ਵੀ ਵਿੱਚ ਆ ਜਾਣ ਤੇ ਨਾਲੇ ਆਪਾਂ ਫੋਟੋ ਕਰਵਾ ਲੈਣੀ ਹੈ।
ਬਾਈ ਪਹਿਲਵਾਨ ਜੀ, ਉਹ ਵੀ ਸਾਡੇ ਦਰਮਿਆਨ ਪੁੱਜ ਗਏ। ਪ੍ਰਿਤਪਾਲ ਦੀ ਕੋਚ ਸਾਹਿਬ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪੁੱਜਣ ਤੇ। ਇਧਰਲੇ ਪਾਸੇ ਵੀਰਾ ਸਾਹਿਬ।
ਕਿਉਂਕਿ ਸਾਡੇ ਕੋਲ ਵਕਤ ਬਹੁਤ ਥੋੜ੍ਹਾ, ਸਿੱਧੀ ਨਹੀਂ ਤੇ ਝੰਡੀ ਦੀ ਕੁਸ਼ਤੀ ਕਰਵਾ ਲੈਣੀ, ਗੇੜੀ ਦਾ ਟਾਈਮ ਸਾਡੇ ਕੋਲ ਬਹੁਤ ਘੱਟ ਹੈ। ਮਹਿੰਦਰ ਪਹਿਲਵਾਨ ਜੀ ਇੱਕ ਵਾਰ ਆਵੇ ਜਲਦੀ ਵਿੱਚ ਖੜੇ ਦੇ। ਇਧਰ ਕਲਵਾ ਪਹਿਲਵਾਨ।
ਬਹੁਤ ਵੱਡੇ ਪ੍ਰਬੰਧ ਕੀਤੇ ਆ, ਮੈਨੂੰ ਲੱਗਦਾ ਛੇ ਸੱਤ ਕੈਮਰੇ ਚੱਲਦੇ ਆ। ਕਿਸੇ ਗੱਲੋਂ ਕੋਈ ਕਸਰ ਨਹੀਂ ਛੱਡੀ, ਵੱਡੀ ਸਕਰੀਨ ਲਾਤੀ ਕਈ।
ਕੱਲੇ ਗਾਂਧੀ ਦੀ ਲਾਈ ਹੋਈ ਏ। ਅਭਿਨਾਇਕ ਤੇ ਸੁਖਚੈਨ ਦੀ ਕੁਸ਼ਤੀ ਨੂੰ ਲਾਸਟ ਮਿੰਟ ਹੈ। ਪਰਲੇ ਪਾਸੇ ਸੂਜਨ ਪਹਿਲਵਾਨ ਜੀ ਫਗਵਾੜਾ ਤਗੜਾ ਕਰੋ, ਲਾਲ ਰੰਗ ਦੀ ਕੈਂਚ ਹੈ। ਬੌਬੀ ਪਹਿਲਵਾਨ ਜੀ ਬਾਹੜੋਵਾਲ ਨੀਲੇ ਰੰਗ ਦੀ ਕੈਂਚ ਹੈ। ਬੜੇ ਟੌਪ ਦੀ ਕੁਸ਼ਤੀ ਕਹਿੰਦੇ ਸਪਲੈਂਡਰ ਮੋਟਰਸਾਈਕਲ ਤੋਂ ਸ਼ੁਰੂ ਹੋਣ ਲੱਗੀ ਹੈ। ਤੇ ਆਹ ਕੁਸ਼ਤੀ ਇੱਕ ਗੁਪਤ ਦਾਨ ਝੋਟੀ ਹੈ ਤੇ ਇੱਕ ਸਪਲੈਂਡਰ ਮੋਟਰਸਾਈਕਲ ਹੈ, ਜਿਨ੍ਹਾਂ ਦੇ ਦਰਮਿਆਨ ਇਹ ਦੋ ਮੱਲਾਂ ਦਾ ਵੱਡਾ ਯੁੱਧ ਚੱਲਦਾ ਹੈ। ਪ੍ਰਦੀਪ ਪਹਿਲਵਾਨ ਜੀ ਸਪਲੈਂਡਰ ਤੇ ਕਲਵਾ ਪਹਿਲਵਾਨ ਜੀ ਗੁੱਜਰ ਅਖਾੜਾ ਬਾਰਨ ਦੇ ਦਰਮਿਆਨ ਐਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਉਹ ਸਾਹਮਣੇ, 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 ਉਹ ਸਾਹਮਣੇ। ਅਰੇ, ਆਹ ਕੁਸ਼ਤੀ ਦਾ ਸਵਾਦ ਹੈ, ਤਾੜੀ ਮਾਰ ਦਿਓ ਜ਼ੋਰਦਾਰ। ਐਨ ਸਿਰੇ ਦੀ ਟੱਕਰ ਚੱਲਦੀ ਹੈ। ਸਰਦਾਰ ਮੱਖਣ ਸਿੰਘ ਜੀ ਸੋਤਾ ਮੇਰੇ ਪਿੰਡ ਵਾਲੇ ਪੁੱਜੇ। 6 ਅਕਤੂਬਰ ਨੂੰ ਬਹੁਤ ਵੱਡਾ ਦੰਗਲ ਹੈ, ਬੈਂਸਾਂ ਦੀ ਧਰਤੀ ਦੇ ਵਿੱਚ ਹੋਵੇਗਾ। 29 ਤਰੀਕ ਖੜਕਰ ਕਲਾਂ ਦੀ ਧਰਤੀ ਦੇ ਵਿੱਚ ਹੈ। ਜੋ ਵੀ ਮੰਗਾ ਬਾਬਾ ਜੀ ਵੱਲੋਂ ਵੱਡੇ ਸੱਦੇ ਪੱਤਰ ਨੇ। ਪਰ ਇਧਰਲੇ ਪਾਸੇ ਕਲਵਾ ਗੁੱਜਰ ਤੇ ਪ੍ਰਦੀਪ ਸਪਲੈਂਡਰ, ਆਉਂਦਾ ਸਵਾਦ, ਆਉਂਦਾ ਸਵਾਦ ਕੁਸ਼ਤੀ। ਇਸ ਵੇਲੇ ਕਹਿੰਦੇ ਸਿਰਾ ਹੋਇਆ ਪਿਆ, ਆਹ ਬੱਲੇ ਬੱਲੇ ਹੋਈ ਪਈ ਹੈ।
ਇੱਧਰ ਆਓ ਭਲਵਾਨ ਜੀ ਤੁਸੀਂ।
ਸਾਡੇ ਬਹੁਤ ਹੀ ਸਤਿਕਾਰਯੋਗ ਪਦਾਰਥ ਪਹਿਲਵਾਨ, ਜਿਹੜੇ ਬਹੁਤ ਵੱਡਾ ਅਖਾੜਾ ਚਲਾ ਰਹੇ ਨੇ, ਪਦਾਰਥ ਪਹਿਲਵਾਨ ਅਖਾੜਾ ਮੋਹਾਲੀ। ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂ, ਸਾਡੇ ਸਤਿਕਾਰਯੋਗ ਬੁੱਧ ਸਿੰਘ ਧੁਲੇਤਾ ਜੀ, ਜੋ ਧੁਲੇਤਾ ਅਖਾੜਾ ਚਲਾਉਂਦੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇ। ਪਦਾਰਥ ਮੋਹਾਲੀ।
ਸਿਰੇ ਦੀਆਂ ਕੁਸ਼ਤੀਆਂ, ਇੱਧਰਲੇ ਪਾਸੇ ਸੁਖਚੈਨ ਪਹਿਲਵਾਨ ਜੀ ਹਰਿਆਣਾ, ਅਧਿਨਾਇਕ ਪਹਿਲਵਾਨ ਜੀ ਅਖਾੜਾ ਮੱਲ ਹਜ਼ਾਰੇ ਦੀ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਜਿਹੜੀ ਸ਼ੁਰੂ ਹੋ ਚੁੱਕੀ ਹੈ। ਐਨ ਦੋਨਾਂ ਮੱਲਾਂ ਦੇ ਦਰਮਿਆਨ ਵੱਡਾ ਯੁੱਧ ਚੱਲਦਾ ਹੈ, ਦੇਖਾਂਗੇ ਕੌਣ ਪੁਆਇੰਟ ਦੇ ਆਧਾਰ ਤੇ ਜਿੱਤਦਾ ਹੈ।
ਸੋਹਣਾ ਝੰਡਾ ਸਾਹਿਬ ਜੀ, ਰਾਣਾ ਗੁਰਦੀਪ ਜੀ, ਸਰਪੰਚ ਸਾਹਿਬ।
ਉਦਾਂ ਵੀ ਪੁਆਇੰਟ ਬਣਾ ਲਓ ਜੀ। ਆਹ ਇੱਧਰਲੇ ਪਾਸੇ, ਆਹ ਬੱਲੇ ਬੱਲੇ ਕਰਵਾ ਦੇ।
ਲਾਈਵ ਟੀਵੀ ਪ੍ਰੋਗਰਾਮ ਔਰ ਬੜੇ ਧੰਨਵਾਦੀ ਹਾਂ ਬੱਗਾ ਸਾਊਂਡ ਸਰਵਿਸ, ਇੱਕ ਵਾਰ ਤਾੜੀ ਲਾ ਦਿਓ, ਜੋ ਸਾਡੀ ਛੋਟੀ ਆਵਾਜ਼ ਨੂੰ ਵੱਡੀ ਕਰਦੇ ਨੇ, ਬੱਗਾ ਸਾਊਂਡ ਸਰਵਿਸ।
ਬਹੁਤ ਵੱਡਾ ਸਤਿਕਾਰ। ਇਧਰਲੇ ਪਾਸੇ ਕੁਸ਼ਤੀਆਂ ਦਾ ਯੁੱਧ ਚੱਲਦਾ, ਘੁੰਮ ਫਿਰ ਕੇ ਆਪਾਂ ਆਨੰਦ ਮਾਣੀਏ। ਜਿੰਨੇ ਵੀ ਰੈਫਰੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਘੁੰਮ ਫਿਰ ਕੇ ਆਪਾਂ ਆਨੰਦ ਮਾਣੀਏ। ਸਾਡੇ ਦਰਮਿਆਨ ਜਿਨ੍ਹਾਂ ਨੂੰ ਪਹਿਲਾਂ ਦੱਸਿਆ, ਪਹਿਲਵਾਨ ਜੀ ਦੇਖਣਾ ਨਾ ਵੇ। ਹਾਂ, ਮਹਿੰਦਰ ਦਾ ਗੋਪੀਨਾਥ ਨੂੰ ਬੇਨਤੀ ਹੈ ਵੀ ਜਲਦੀ ਨਾਲ ਆਵੇ ਤੇ ਸਾਹਮਣੇ ਦੇਖਾਂਗੇ ਮੱਲ ਕਹਿੰਦੇ ਇਸ ਵੇਲੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਜਿਹੜਾ ਪੁੱਜ ਗਿਆ ਅੱਜ ਦੀ।
ਇਸ ਕਰਕੇ ਬੇਨਤੀ ਹੈ ਕਿ ਜਲਦੀ ਨਾਲ ਝੰਡੀ ਵਾਲੇ ਵੱਲ ਆ ਜਾਣ। ਇਸੇ ਤਰ੍ਹਾਂ
23 ਤਰੀਕ ਨੂੰ ਗੜ੍ਹੀ ਅਜੀਤ ਸਿੰਘ ਦੇ ਵਿੱਚ 17ਵਾਂ ਛਿੰਝ ਮੇਲਾ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਜੱਸਾ ਭੱਟੀ, ਸੋਨੂ ਦਹੀਆ, ਢੋਲਾ ਕਾਸ਼ਮੀ, ਕੀਰਤੀ ਪ੍ਰਵੀਨ ਵਰਗੇ ਦੁਨੀਆ ਦੇ ਚੋਟੀ ਦੇ ਮੱਲ ਪੁੱਜੇ ਤੇ ਟਰੈਕਟਰ ਦਿੱਤਾ ਜਾਣਾ ਹੈ।
ਛਿੰਝ ਮੇਲਾ, ਜਿੱਤਣ ਜਿੱਤਣ ਹਰ ਕੋਈ ਖੇਡੇ, ਤੂੰ ਹਾਰਨ ਖੇਡ ਫਕੀਰਾ, ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ, ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ।
ਔਰ ਸਾਹਮਣੇ ਜਦੋਂ ਪੁਆਇੰਟ ਦੇ ਕੁਸ਼ਤੀ ਚੱਲਦੀ, ਕੁਝ ਵੀ ਹੋ ਸਕਦਾ, ਉਹ ਕੁਝ ਵੀ ਹੋ ਸਕਦਾ, ਉਹ ਕੁਝ ਵੀ ਹੋ ਸਕਦਾ। ਦੋਨੋਂ ਮੱਲਾਂ ਨੇ ਤਾੜੀਆਂ ਮਾਰ ਕੇ। ਅਜੇ ਬਾਹਰ ਹੈ। ਔਰ ਚੰਡਿਆ ਪੱਕਾ ਇਸ ਵੇਲੇ ਪਹਿਲਵਾਨ ਗੁੱਜਰ ਬਾਗਵਾਲਾ ਜਿੱਤ ਗਿਆ। ਤਾਂ ਮਹਿੰਦਰ ਪਹਿਲਵਾਨ ਜੀ ਗੋਪਵਾਲਾ ਆਵੇ ਜੀ ਜਲਦੀ ਦੇ ਨਾਲ। ਸਵਾਲ ਆ ਗਿਆ। ਅਮਰਿੰਦਰ ਪਹਿਲਵਾਨ ਜੀ ਆਓ, ਦੋ ਜ਼ਰੂਰ ਸਾਹਮਣੇ ਕਰਨਾ ਜੀ ਕੁਸ਼ਤੀਆਂ ਦੇ, ਤੁਹਾਡਾ ਬੋਲਣਾ ਬਣਦਾ ਹੈ।
ਭੋਲੀ ਭਾਜੀ, ਬੇਨਤੀ ਇੱਕ 10 ਸਕਿੰਟ ਦੀ। ਮੇਰੀ ਬੇਨਤੀ ਆ ਕਮੇਟੀ ਮੂਹਰੇ ਵੀ ਮੈਨੂੰ ਲੱਗਦਾ ਪੰਜਾਬ ਦੀਆਂ ਜਿੰਨੀਆਂ ਕਮੇਟੀਆਂ ਵਾ, ਤੁਹਾਡੀ ਕੁਸ਼ਤੀ ਵੇਖਣ ਆਈਆਂ ਹੋਈਆਂ ਵਾ, ਤੇ ਤੁਸੀਂ ਪਿਆਰ ਦਾ ਸਬੂਤ ਦਿਓ। ਸਾਰੇ ਮੇਰੇ ਵੀਰ ਬੈਠ ਜਾਓ, ਤੁਸੀਂ ਇੱਕ ਜਣਾ ਮੇਰੇ ਨਾਲ ਆਉਣਾ ਤੇ ਜ਼ਰੂਰ ਆ ਜਾਓ। ਤੇ ਤੁਸੀਂ ਜਿੰਨਾ ਬਾਹਰ ਬਹਿ ਕੇ ਡਿਸਪਲਿਨ ਰਹੋਗੇ, ਓਨੀ ਤੁਹਾਡੇ ਪਿੰਡ ਦੀ ਸ਼ੋਭਾ। ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਜਿੰਨਾ ਤੁਸੀਂ ਡਿਸਪਲਿਨ ਰਹੋਗੇ, ਓਨੇ ਤੁਹਾਡੇ ਪਿੰਡ ਦੀ ਸ਼ੋਭਾ ਵਾ। ਜਿਹੜਾ ਮਰਜ਼ੀ ਮੇਰਾ ਵੀਰ ਇੱਕ ਜਣਾ ਆ ਜਾਓ, ਬਾਕੀ ਬਾਹਰ ਬਹਿ ਕੇ ਆਨੰਦ ਮਾਣੋ।
ਰਾਣਾ ਹਰਦੀਪ ਸਿੰਘ।
ਇੱਕ ਮਿੰਟ, ਇੱਕ ਮਿੰਟ।
ਰਾਣਾ ਹਰਦੀਪ ਸਿੰਘ।
ਇੱਕ ਮਿੰਟ, ਜਿੱਥੇ ਆਪਾਂ ਨੂੰ ਮੁਸ਼ਕਲ ਆਊਗੀ, ਉੱਥੇ ਆਪਾਂ ਹੋਰ ਤੀਜੀ ਅੱਖ ਰੋਕ ਲਾਂਗੇ।
ਜੀ। ਮਹਿੰਦਰ ਆ ਗਏ, ਮਹਿੰਦਰ।
ਵਾਹਿਗੁਰੂ ਮਿਹਰ ਕਰੇ। ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ ਮਿਹਰ ਕਰੇ ਬਾਈ, ਜੇ ਸੱਟ ਲੱਗੀ ਹੋਵੇ ਪਹਿਲਵਾਨ ਦੀ ਬਾਹਰ ਆਉਂਦੀ। ਪਹਿਲਵਾਨ ਜੀ, ਚੈੱਕ ਕਰੋ ਤੁਸੀਂ। ਪਾਣੀ ਦਿਓ ਜੀ, ਜਿਹੜੇ ਨਾਲ ਭਰਾ ਨੇ ਉਹਨਾਂ ਨੂੰ ਬੇਨਤੀ, ਪਾਣੀ ਦਿਓ।
ਪਾਣੀ ਦਿਓ, ਪਾਣੀ।
ਇਹ ਕਾਤਲ ਸ਼ੁਕਰ ਮਨਾਈਦਾ, ਇਹ ਅੰਧਕਾਰ ਸਾਹਿਬ ਤੇ ਇਹ ਬਸੇ ਚੜ੍ਹਨੀ ਬੰਨ ਚਾਹੀਦਾ। ਰੱਬ ਨੂੰ ਵਾਅਦੇ ਦੇਣ ਵਾਲਿਆ, ਲੋਕਾਂ ਦੇ ਸੋਚ ਬਚਾਉਣ ਲਈ, ਆਓ ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ।
ਮੇਰੇ ਨਾਲ ਸਿੱਧਾ
ਬਈ ਦੋਨਾਂ ਪਹਿਲਵਾਨਾਂ,
ਇਹਨੂੰ ਭਾਗੋ ਰੋੜਾ ਵਾਲੇ ਨਾ ਸਮਝ ਲਿਓ। ਅਸੀਂ ਜੋ ਵੀ ਫੈਸਲਾ ਦੇਣਾ, ਬਿਲਕੁਲ ਸਾਡੇ ਜੋ ਵੀ ਕੋਚ ਸਾਹਿਬਾਨ ਛੱਡੇ ਹੋਏ ਆ, ਉਹਨਾਂ ਦੇ ਮੁਤਾਬਕ ਫੈਸਲਾ ਦੇਵਾਂਗੇ। ਅਸੀਂ ਮਹਿੰਦਰ ਗਾਇਕਵਾੜ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਅਖਾੜਾ ਪਾਤਸ਼ਾਹ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਦੇਖੋ ਪਹਿਲਵਾਨ ਜੀ, ਇੰਨਾ ਗੁੱਸੇ 'ਚ ਨਹੀਂ ਆਉਣਾ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਕੁਸ਼ਤੀ ਕਰਨੀ ਆ। ਇਹ ਸਿਰਫ ਤੁਹਾਡੇ ਵਾਸਤੇ।
ਹਾਂਜੀ, ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਵਾਪਸ ਆ ਗਿਆ ਮਹਿੰਦਰ ਗਾਇਕਵਾੜ, ਵਾਪਸ ਆ ਗਿਆ। ਧੂੰਗਾ ਮਹਿੰਦਰ ਗਾਇਕਵਾੜ ਵਾਪਸ ਆ ਗਿਆ, ਮਹਿੰਦਰ ਗਾਇਕਵਾੜ ਵਾਪਸ ਆ ਗਿਆ, ਧੂੰਗਾ ਸਾਰੇ ਦਰਸ਼ਕ ਬਾਹਰ ਚਲੇ।
ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ, ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਆਓ ਸਾਹਮਣੇ, ਸਾਹਮਣੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਸਰੇ ਪਾਸੇ ਮਹਿੰਦਰ ਪਹਿਲਵਾਨ ਜੀ ਚੱਕਵਾਲ। ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ।
ਅਸੀਂ ਅੱਜ ਕਮੇਟੀ ਨਹੀਂ ਦੇਣੀ। ਹਾਂ, ਜੇ ਨਹੀਂ ਦੇਣਾ, ਤੁਸੀਂ ਸਾਡਾ ਛਿੰਝ ਮੇਲਾ ਖਰਾਬ ਕਰ ਰਹੇ ਹੋ। ਦੋ ਪਹਿਲਵਾਨਾਂ ਨੂੰ 11-11,000 ਰੁਪਈਆ ਅੱਜ ਕਮੇਟੀ ਅੱਗੇ ਸਾਈਨ ਦਿੱਤੀ ਜਾਊਗੀ।
ਹਾਂਜੀ ਸਰ, ਜਿਹੜਾ ਅੱਜ ਛਿੰਝ ਮੇਲਾ ਹੋਇਆ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਪ੍ਰਬੰਧ ਲੋਕਾਂ ਨੇ ਬਹੁਤ ਪਸੰਦ ਕੀਤੇ ਆ, ਦਰਸ਼ਕ ਸਾਰੇ ਖੁਸ਼ ਸੀ। ਪਰੰਤੂ ਜਿਹੜਾ ਲਾਸਟ ਕੁਸ਼ਤੀ ਸੀ, ਉਹ ਕਿਹਦੀ ਕਿਹਦੀ ਸੀ?
ਜਿਹੜੀ ਲਾਸਟ ਕੁਸ਼ਤੀ ਸੀ, ਮਹਿੰਦਰ ਗਾਇਕਵਾੜ ਮਹਾਰਾਸ਼ਟਰ, ਪ੍ਰਿਤਪਾਲ ਫਗਵਾੜਾ ਵਿਚਕਾਰ ਹੋਈ ਸੀ ਆਲਟੋ ਗੱਡੀ ਤੇ। ਤੇ ਅਸੀਂ ਦਰਸ਼ਕ ਵੀਰਾਂ ਦੇ ਧੰਨਵਾਦੀ ਹਾਂ। ਬਹੁਤ ਬਹੁਤ ਦੂਰੋਂ ਤੋਂ, ਸਾਰੇ ਪੰਜਾਬ ਤੋਂ ਦਰਸ਼ਕ ਵੀਰ ਆਏ, ਪਰ ਆਹ ਕੁਸ਼ਤੀ ਜਿਹੜੀ ਆ ਭਲਵਾਨਾਂ ਨੇ ਸਾਨੂੰ ਖਰਾਬ ਕੀਤਾ। ਕਮੇਟੀ ਨੇ ਅੰਤਿਮ ਫੈਸਲਾ ਕੀਤਾ ਕਿ ਇਹਨਾਂ ਭਲਵਾਨਾਂ ਦਾ, ਜਿਨ੍ਹਾਂ ਨੇ ਖਰਾਬ ਕੀਤਾ, ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਅਸੀਂ ਬਾਕੀ ਕਮੇਟੀਆਂ ਨੂੰ ਵੀ ਕਹਿੰਦੇ ਹਾਂ ਕਿ ਜਿਹੜੇ ਭਲਵਾਨ ਵੱਡੇ ਆ, ਉਹ ਕੁਸ਼ਤੀ ਨਹੀਂ ਚੰਗੀ ਤਰ੍ਹਾਂ ਲੜਦੇ, ਕਿਉਂਕਿ ਨਿਮਰਤਾ ਦੀ ਕੁਸ਼ਤੀ ਹੁੰਦੀ ਹੈ, ਪਰ ਇਹਨਾਂ ਭਲਵਾਨਾਂ ਨੇ ਨਿਮਰਤਾ ਨਹੀਂ ਦਿਖਾਈ। ਅਸੀਂ ਵੀ ਸਾਡੀ ਆਪਣੀ ਕਮੇਟੀ ਵੱਲੋਂ ਇਹਨਾਂ ਭਲਵਾਨਾਂ ਦਾ ਬਾਈਕਾਟ ਕਰਦੇ ਹਾਂ। ਕਮੇਟੀ ਨੇ ਫੈਸਲਾ ਕੀਤਾ ਕਿ ਦੋਹਾਂ ਭਲਵਾਨਾਂ ਨੂੰ 11-11 ਹਜ਼ਾਰ ਰੁਪਏ ਦਿੱਤਾ ਜਾਊਗਾ। ਜੋ ਆਲਟੋ ਗੱਡੀ ਆ, ਜਿਨ੍ਹਾਂ ਨੇ ਦਿੱਤੀ ਸੀ, ਸਾਡੇ ਸਤਿਕਾਰਯੋਗ ਅਵਤਾਰ ਸਿੰਘ ਤਾਰਾ ਜੀ ਜਾਪਾਨ ਤੋਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਉਹਨਾਂ ਲਈ ਸੱਚੇ ਦਿਲੋਂ ਸਾਰੀ ਕਮੇਟੀ, ਧੰਨ ਧੰਨ ਗੁੱਗਾ ਜ਼ਾਹਰ ਪੀਰ ਦੇ ਸੇਵਾਦਾਰ ਅਰਦਾਸ ਕਰਦੇ ਹਾਂ, ਪਰਮਾਤਮਾ ਉਹਨਾਂ ਦੀ ਮਨੋਕਾਮਨਾ ਪੂਰੀ ਕਰੇ। ਉਹਨਾਂ ਦੀ ਗੱਡੀ ਆ ਗਈ ਹੈ, ਇਹ ਗੱਡੀ ਅਸੀਂ ਅਗਲੇ ਸਾਲ ਦੇਵਾਂਗੇ ਇਹਨਾਂ ਦੇ ਨਾਂ ਤੇ। ਹੁਣ ਪਹਿਲਵਾਨਾਂ ਨੂੰ 11-11 ਹਜ਼ਾਰ ਰੁਪਈਆ ਦਿੱਤਾ ਜਾਊਗਾ, ਪਰ ਉਹਨਾਂ ਦੇ ਕੋਚਾਂ ਨਾਲ ਗੱਲ ਕੀਤੀ ਜਾਊਗੀ ਜਿਨ੍ਹਾਂ ਨੇ ਸਾਡੀ ਗੱਲ ਕਰਾਈ ਸੀ। ਅਸੀਂ ਬਾਕੀ ਕਮੇਟੀਆਂ ਨੂੰ ਵੀ ਕਹਿੰਦੇ ਹਾਂ ਕਿ ਐਡੇ ਐਡੀ ਦੂਰੋਂ ਪਹਿਲਵਾਨ ਜਿਹੜੇ ਸੱਦਦੇ ਆ, ਜਨਤਾ ਦਾ ਜੋ ਪੈਸਾ ਦਿੱਤਾ ਜਾਂਦਾ ਸੇਵਾਦਾਰਾਂ ਵੱਲੋਂ, ਉਹਨਾਂ ਦਾ ਨਿਰਾਦਰ ਹੁੰਦਾ ਆ ਜਦੋਂ ਪਹਿਲਵਾਨ ਚੰਗੀ ਕੁਸ਼ਤੀ ਨਹੀਂ ਕਰਦੇ। ਭਾਵਨਾਵਾਂ ਸਾਡੀਆਂ ਠੇਸ ਪਹੁੰਚੇ ਸਾਰੇ ਦਰਸ਼ਕਾਂ ਵੀਰਾਂ ਦੀਆਂ ਨੂੰ। ਇਸ ਕਰਕੇ ਅਸੀਂ ਨਿਰਾਸ਼ ਹਾਂ ਆਖਰੀ ਕੁਸ਼ਤੀ ਤੋਂ। ਸਾਡਾ ਕੁਸ਼ਤੀ ਦੰਗਲ ਬਹੁਤ ਵਧੀਆ ਸੀ, ਲਗਭਗ 25-26 ਲੱਖ ਦਾ ਕੁਸ਼ਤੀ ਦੰਗਲ ਸੀਗਾ ਇਹ ਅੱਜ ਦਾ ਜੋ ਦੰਗਲ ਸੀ, ਔਰ ਸਾਰਾ ਵਧੀਆ ਰਿਹਾ। ਪ੍ਰਬੰਧਕ ਕਮੇਟੀ ਨੇ ਵੱਡੇ ਵੱਡੇ ਪ੍ਰਬੰਧ ਕੀਤੇ ਹੋਏ ਸੀਗੇ ਔਰ ਪ੍ਰਮਾਤਮਾ ਨੇ ਬੜੀ ਮਿਹਰ ਰੱਖੀ, ਮੀਂਹ ਨਹੀਂ ਪਿਆ। ਸਾਰੇ ਦਰਸ਼ਕ ਵੀਰਾਂ ਨੇ ਵੀ ਸਹਿਯੋਗ ਦਿੱਤਾ, ਅਖਾੜਿਆਂ ਦੇ ਪਹਿਲਵਾਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ, ਪਰ ਉਦਾਸੀ ਇੱਥੋਂ ਹੋਈ ਕਿ ਜਿਹੜੀ ਆਖਰੀ ਕੁਸ਼ਤੀ ਆ ਪ੍ਰਿਤਪਾਲ ਫਗਵਾੜਾ ਤੇ ਮਹਿੰਦਰ ਗਾਇਕਵਾੜ, ਉਹ ਸਿਰੇ ਨਹੀਂ ਚੜ੍ਹ ਸਕੀ। ਇਸ ਕਰਕੇ ਅਸੀਂ ਨਿਰਾਸ਼।
ਇਹਦੇ ਵਿੱਚ ਦੋਸ਼ ਕਿਹਦਾ ਸੀ ਜ਼ਿਆਦਾਤਰ ਤੁਸੀਂ ਮੰਨਦੇ ਹੋ?
ਦੋਸ਼ ਦੇਖੋ, ਮੈਂ ਤਾਂ ਪਹਿਲਾਂ ਦੱਸਿਆ ਵੀ ਨਿਮਰਤਾ ਦੋਹਾਂ ਪਹਿਲਵਾਨਾਂ 'ਚ ਨਹੀਂ ਸੀਗੀ। ਇਹੀ ਸੀਗਾ ਜੀ। ਇਹ ਲੰਬੜ ਸ਼ਾਹਕੋਟ ਨੇ ਵੀ ਦੇਖਿਆ, ਅਸੀਂ ਵੀ ਦੇਖਿਆ, ਜੋ ਮੱਲ ਬਣਨਾ ਬੜਾ ਔਖਾ ਆ, ਆਪਣੇ ਆਪ ਨੂੰ ਸਾਧਣਾ ਪੈਂਦਾ, ਪਰ ਅਸੀਂ ਜੋ ਦੇਖਿਆ ਭਲਵਾਨਾਂ ਦੇ ਵਿੱਚ ਜੋ, ਪਰ ਹੈ ਨਹੀਂ ਸੀ, ਸਹਿਣਸ਼ੀਲਤਾ ਹੈ ਨਹੀਂ ਸੀ ਪੂਰੀ। ਬਹੁਤ ਬਹੁਤ ਧੰਨਵਾਦ, PB Today ਦਾ ਬਹੁਤ ਬਹੁਤ ਧੰਨਵਾਦ।
Thank you.